ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ। ਤੁਹਾਡੇ ਲਈ ਫੇਰ ਆਪਾਂ ਇੱਕ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਹੁਣ ਆਪਾਂ ਵੀਡੀਓ ਵੇਖਦੇ ਤੇ ਨਾਲ ਨਾਲ ਪੜ੍ਹਦੇ ਹਾਂ ਆਪਾਂ ਲੋਕਾਂ ਵੱਲੋਂ ਕੀਤੇ ਕਮੈਂਟ। ਆਜੋ ਫਿਰ ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ ਆਪਾਂ ਲੋਕਾਂ ਵੱਲੋਂ ਕੀਤੇ ਕਮੈਂਟ ਪੜ੍ਹਦੇ ਹਾਂ। ਆਜੋ।
ਸਾਹਾਂ ਤੋਂ ਪਿਆਰ ਆਵੇ, ਜਾਨ ਤੋਂ ਪਿਆਰ
ਜਾਨ ਪਿਆਰੇ ਨੂੰ ਬੇਨਤੀ ਆ, ਇੱਕ ਬੰਬ ਇਹਦੇ ਤੇ ਸੁੱਟੇ ਤੇ ਇਹਦਾ ਕੰਮ ਨਿਬੇੜੇ।
ਆਵੇ, ਤੇਰੇ ਨਾਲ ਸਾਡੀ ਐ ਦੀਵਾਲੀ ਸੋਹਣਿਆ।
ਕਰ ਦੋ ਲਾਈਕ ਮੇਰਾ ਵੀਰ, ਭੈਣ ਭਰਾ ਸਾਰੇ ਜਾਣੇ, ਵਿਚਾਰਾ ਦਿਹਾੜੀ ਛੱਡ ਕੇ ਗਾਉਣ ਆਇਆ।
ਸਾਹਾਂ ਤੋਂ ਪਿਆਰ ਆਵੇ, ਜਾਨ ਤੋਂ ਪਿਆਰ
ਕਿੱਥੇ ਸੀ ਇੰਨਾ ਚਿਰ ਭਰਾਵਾ ਤੂੰ? ਤੇਰੀ ਆਵਾਜ਼ ਸੁਣ ਕੇ ਕੰਨਾਂ 'ਚ ਖੂਨ ਆ ਗਿਆ ਲਾਹਣਤੀਆ।
ਆਵੇ, ਤੇਰੇ ਨਾਲ ਸਾਡੀ ਐ ਦੀਵਾਲੀ ਸੋਹਣਿਆ।
ਉਸਤਾਦ ਜੀ, ਮੇਰੇ ਵੱਲੋਂ ਤੁਹਾਨੂੰ ਰੇਸ਼ੇ ਦੀ ਦਵਾਈ ਦੀਆਂ 4 ਸ਼ੀਸ਼ੀਆਂ ਮਾਣ ਸਨਮਾਨ ਵਜੋਂ। ਨਾਲੇ ਗਾਣ ਤੋਂ ਪਹਿਲਾਂ ਬਲਗਮ ਤਾਂ ਕੱਢ ਲੈਂਦਾ।
बात तो सही है।
ਸਾਹਾਂ ਤੋਂ ਪਿਆਰ ਆਵੇ, ਜਾਨ ਤੋਂ ਪਿਆਰ ਆਵੇ, ਤੇਰੇ ਨਾਲ ਸਾਡੀ ਐ ਦੀਵਾਲੀ ਸੋਹਣਿਆ।
ਲੱਗਦਾ ਬਈ ਦੇ ਗਲੇ 'ਚ ਗਿਟਕਾਂ ਫਸੀਆਂ ਤਾਂ ਹੀ ਐਵੇਂ ਕਰੀ ਜਾਂਦਾ। ਬਈ ਗਲੇ 'ਚ ਛੈਣੀ ਰੱਖ ਕੇ ਥੋੜੇ ਨਾਲ ਸੱਟਾਂ ਮਾਰ, ਫੇਰ ਠੀਕ ਹੋਏਗਾ।
ਜੱਟ ਲੜ ਪੈਂਦੇ ਲੋਕ ਵੀ ਹਕਾਰੇ।
ਕਿਹਨੂੰ ਕਿਹਨੂੰ ਲੱਗਿਆ ਆਂਟੀ ਸੂਟ ਪਾੜਨ ਲੱਗੀ ਸੀ? ਸੱਚ ਦੱਸਿਓ ਬਾਈ।
अरे कहना क्या चाहते हो?
ਮੈਂ ਨੀ ਜਾਣਾ ਨਾਲ ਜੀਜਿਆ, ਪੀ ਕੇ ਮਾਰਦੇ ਫਿਰੇ ਨੇ ਲਲਕਾਰੇ।
ਇਹਨੂੰ ਪਿਆਰ ਨਾਲ ਗੱਡੀ 'ਚ ਬਿਠਾ ਕੇ ਲੈ ਜਾ, ਅੱਗੇ ਜਾ ਕੇ ਧੱਕਾ ਦੇ ਦੀਂ।
ਮੈਂ ਨੀ ਜਾਣਾ ਨਾਲ ਜੀਜਿਆ।
ਸਾਡੇ ਦਾਦੇ ਦੇ ਟਾਈਮ ਦਾ ਟੋਪ ਦਾ ਪਟੋਲਾ।
ਜੱਟ ਲੜ ਪੈਂਦੇ ਲੋਕ ਵੀ ਹਕਾਰੇ, ਮੈਂ ਨੀ ਜਾਣਾ ਨਾਲ ਜੀਜਿਆ।
ਗਾਉਂਦੀ ਘੱਟ ਤੇ ਡਰਾਉਂਦੀ ਜ਼ਿਆਦਾ। ਇਹਦਾ ਗਾਣਾ ਸੁਣ ਕੇ ਤਾਂ ਭੂਤ ਵੀ ਡਰ ਜਾਂਦੇ ਹੋਣਗੇ।
ਪੀ ਕੇ ਮਾਰਦੇ ਫਿਰੇ ਨੇ ਲਲਕਾਰੇ ਵੀ, ਮੈਂ ਨੀ ਜਾਣਾ ਨਾਲ ਜੀਜਿਆ।
ਨਾਲੇ ਡੇਲਾ ਵੇਖੋ ਇਹਦਾ, ਪਲਾਸਟਿਕ ਦੀ ਪੰਜਾਂ ਵਾਲੀ ਬੋਲ ਜਿੱਡਾ।
ਰਾਜਵੀਰ ਕੌਰ ਕਹਿੰਦੀ 25 ਹੈ ਉਹਦੀ ਆਈਡੀ ਪਿੱਛੇ, ਕਹਿੰਦੀ ਬਿਗ ਫੈਨ ਸਰ।
ਗਾਣਾ ਨਿੱਜੀ ਪੱਤਰ।
ਨਾ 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 ਨਾ। ਤੁਹਾਡਾ ਚੰਡੀਗੜ੍ਹ ਕਨਸਰਟ ਕਦੋਂ ਲੱਗਣਾ? ਆਉਂਗਾ ਜ਼ਰੂਰ, ਮੈਨੂੰ ਵਿਹਲਾ ਹੋ ਲੈਣ ਦੇ।
ਹਲੇ ਵੀਰ ਨੂੰ ਕਬਜੀ ਚੱਲ ਰਹੀ ਆ। ਬਾਈ ਕਨਸਰਟ ਤੇ ਬਾਉਂਸਰ ਨਾਲ ਲੈ ਜੀ, ਹੋਰ ਕਿਤੇ ਤੇਰੇ ਚਿੱਤੜ ਕੁੱਟੇ ਜਾਣ।
ਆਉਂਗਾ ਜ਼ਰੂਰ ਗੋਰੀਏ, ਮੈਨੂੰ ਵਿਹਲਾ ਹੋ ਲੈਣ ਦੇ। ਅਜੇ ਮੈਂ ਆਪਣੀ ਵੀਡੀਓਜ਼ ਬਣਾਉਣ ਵਿੱਚ, ਕੰਟੈਂਟ ਰੈਡੀ ਕਰਨ ਵਿੱਚ ਤੁਹਾਡੇ ਨਾ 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 ਨਾ।
ਕਲਾਕਾਰ, ਟੈਂਪੂਆਂ ਦਾ ਸਟਾਰ
ਲਈ ਤੇ ਥੋੜੇ ਹੋਰ ਕੰਮਾਂ ਕਾਰਾਂ ਵਿੱਚ ਬਿਜ਼ੀ ਹਾਂ ਹਾਲੇ, you know ਮੇਰਾ ਬਿਜ਼ੀ ਸ਼ਡਿਊਲ ਆ।
ਬਾਈ ਟੱਟੀ ਬਾਥਰੂਮ 'ਚ ਕਰੀਦੀ ਆ, ਇੰਸਟਾਗ੍ਰਾਮ ਤੇ ਨਹੀਂ।
ਜਿੱਦਣ ਮੈਂ ਫ੍ਰੀ ਹੋ ਗਿਆ, ਮੈਂ ਉਦੋਂ ਚੰਡੀਗੜ੍ਹ ਕਨਸਰਟ ਲਾਉਂਗਾ। ਚੰਡੀਗੜ੍ਹ ਵਾਲੇ ਮੈਨੂੰ ਸੱਦਦੇ ਰਹਿੰਦੇ ਆ, ਪਰ ਮੇਰੇ
ਯਾਰ ਤੂੰ ਆ ਮਾਈਕ ਵੇਚ ਕੇ ਕੁਰਕੁਰੇ ਟੋਫੀਆਂ ਕਿਉਂ ਨਹੀਂ ਖਾ ਲੈਂਦਾ?
बात तो सही है।
ਕੋਲ ਹਾਲੇ ਇੰਨਾ ਟਾਈਮ ਹੀ ਹੈ ਨਹੀਂ ਗੋਰੀਏ। ਤੈਨੂੰ ਪਤਾ ਹੀ ਆ ਯਾਰ ਹੁਣੀ ਤਾਂ ਬਿਜ਼ੀ ਹੀ ਹੁੰਦੇ ਹਨ।
ਵੀਰ ਤੂੰ ਹਟੀ ਨਾ ਜਦ ਤੱਕ ਸਟੂਡੀਓ ਵਾਲੇ ਤੇਰੇ ਛਾਤੀ 'ਚ ਲੱਤਾਂ ਨਹੀਂ ਮਾਰਦੇ। ਜਾਂ ਤਾਂ ਵੀਰ ਮਾਈਕ ਵੇਚ ਦੇ, ਨਹੀਂ ਤਾਂ ਮਾਈਕ ਤੇ ਤੇਲ ਲਾ ਕੇ ਪਿੱਛੇ ਲੈ ਲਾ।
ਵਾਂਗ ਨਰੇਗਾ ਲੱਗਦਾ ਕਰਨੀ ਪਊ ਦਿਹਾੜੀ ਨੀ।
ਨਾਲ ਦੀ ਸੁੱਡਲ ਜੀ ਤਾਂ ਬਿਨਾਂ ਸੰਗੀਤ ਤੋਂ ਹੀ ਨੱਚੀ ਜਾਂਦੀ ਆ।
ਹੁਣ ਵਾਂਗ ਨਰੇਗਾ ਲੱਗਦਾ ਕਰਨੀ ਪਊ ਦਿਹਾੜੀ ਨੀ।
ਆ ਜਾ ਵੀਰ, ਮੈਂ ਹੀ ਫਾਰਮ ਭਰਦਾ ਨਰੇਗਾ ਦੇ, ਤੈਨੂੰ ਉੱਥੇ ਬੁਲਾ ਕੇ ਜਲੂਸ ਕੱਢੂ ਤੇਰਾ।
ਵਾਂਗ ਨਰੇਗਾ ਲੱਗਦਾ ਕਰਨੀ ਪਊ ਦਿਹਾੜੀ ਨੀ।
ਤੇਰੇ ਤੋਂ ਵੀਰ ਦਿਹਾੜੀ ਵੀ ਨਹੀਂ ਹੋਣੀ, ਧੂੰਆਂ ਤਾਂ ਪਹਿਲਾਂ ਹੀ ਮਾਰੀ ਜਾਂਦਾ ਤੂੰ।
ਵਾਂਗ ਨਰੇਗਾ ਲੱਗਦਾ ਕਰਨੀ ਪਊ ਦਿਹਾੜੀ ਨੀ।
ਤੂੰਬੀ ਸੰਗ 'ਚ ਫੇਰ ਤੇਰੀ ਫੇਰ ਆਵਾਜ਼ ਨਿਕਲੂ ਸਹੀ। ਵੀਰ ਕਿਹੜੇ ਕੰਮੀ ਪੈ ਗਿਆ, ਜਾ ਕੇ ਕੋਈ ਨਸ਼ਾ ਪੱਤਾ ਹੀ ਕਰ ਲਾ। ਹਾਂਜੀ ਫਿਰ ਦੋਸਤੋ, ਕਿਵੇਂ ਲੱਗੀ ਅੱਜ ਦੀ ਵੀਡੀਓ? ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ। ਉਮੀਦ ਕਰਦਾ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਬਹੁਤ ਇੰਜੋਏ ਕੀਤਾ ਹੋਣਾ। Bye bye.